ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਆਪਣੇ ਭੈਣੀ ਵਾਲਾ ਅੱਡਾ ਜੋ, ਉੱਥੇ ਆਪਣੇ ਬਾਈ ਗੋਰੇ ਨੇ ਨਾ ਨਵੀਂ ਸ਼ਾਪ ਖੋਲ੍ਹੀ ਹੈ, ਜਿੱਥੇ ਕਿ ਹਰ ਤਰ੍ਹਾਂ ਦੀ ਮਠਿਆਈ ਮਿਲਦੀ ਹੈ ਔਰ ਸਮੋਸੇ ਵਗੈਰਾ ਸਾਰੇ ਤਿਆਰ ਮਿਲਦੇ ਆ, ਇੱਕ ਨੰਬਰ ਕੁਆਲਿਟੀ ਦੇ ਵਿੱਚ ਆ। ਬਾਕੀ ਤੁਹਾਡੀ ਬਾਈ ਨਾਲ ਗੱਲ ਕਰਾਉਣੇ ਆ। ਬਾਈ ਗੋਰੇ, ਹੋਰ ਠੀਕ ਹੋ?
ਹਾਂਜੀ, ਵਧੀਆ।
ਕੀ ਕੀ ਸਮਾਨ ਆ ਬਾਈ ਆਪਣੇ ਕੋਲੇ ਹੁਣ?
ਭਾਈ, ਆਪਣੇ ਕੋਲੇ ਕੇਕ, ਪੇਸਟਰੀ, ਪੈਟੀਜ਼ ਵੀ ਆਉਣ ਲੱਗੇ ਜੀ, ਪੈਟੀਜ਼ ਆ, ਸਮੋਸੇ ਹਰ ਦਮ ਤਿਆਰ ਮਿਲਣਗੇ ਆਪਾਂ ਨੂੰ ਤਾਜ਼ੇ। ਬਾਕੀ ਸਾਰਾ ਸਮਾਨ ਆਪਣੇ ਕੋਲ ਫਰੈਸ਼ ਮਿਲੂਗਾ।
ਲੱਡੂ, ਗੁਲਾਬ ਜਾਮਣ ਆ ਬਾਈ?
ਲੱਡੂ, ਗੁਲਾਬ ਜਾਮਣ, ਬਰਫੀ ਵਗੈਰਾ ਜੋ ਵੀ ਹੋਊਗਾ।
ਬਰਫੀ ਵਗੈਰਾ ਸਾਰਾ?
ਬਾਕੀ ਕੇਕ ਦਾ ਜੋ ਕਿ ਵਧੀਆ ਬਣਵਾਉਣਾ ਗਾ, ਆਪਾਂ ਨੂੰ ਇੱਕ ਦਿਨ ਪਹਿਲਾਂ ਆਰਡਰ ਦੇ ਸਕਦਾ ਗਾ, ਫੋਟੋ ਵਾਲਾ ਕੇਕ ਵੀ ਆਪਾਂ ਬਣਵਾ ਦਿਆਂਗੇ।
ਬਹੁਤ ਬਹੁਤ ਧੰਨਵਾਦ ਆ। ਸਾਰਾ ਸਮਾਨ ਆ ਭਰਾਵੋ, ਸਾਰਿਆਂ ਨੂੰ ਬੇਨਤੀ ਹੈ, ਬਦਰੇ ਦੇ ਵਿੱਚ ਭੈਣੀ ਵਾਲੇ ਅੱਡੇ ਤੇ ਆਪਾਂ ਨੂੰ ਪਤਾ ਜਿੱਥੇ ਪਹਿਲਾਂ ਦੁਕਾਨ ਹੁੰਦੀ ਸੀ, ਉਸੇ ਦੁਕਾਨ ਦੇ ਵਿੱਚ ਜਿਹੜੀ ਨਵੀਂ ਦੁਕਾਨ ਕੀਤੀ ਹੈ ਬਾਈ ਨੇ, ਸਾਰਾ ਸਮਾਨ ਤੁਹਾਨੂੰ ਤਿਆਰ ਮਿਲੂਗਾ। ਜੇ ਕਿਸੇ ਵੀਰ ਨੂੰ ਸਮੋਸੇ ਵਗੈਰਾ ਦੀ ਲੋੜ ਆ, ਸ਼ੁੱਧ ਤੇਲ ਦੇ ਵਿੱਚ ਬਹੁਤ ਸਫਾਈ ਦੇ ਨਾਲ ਜਿਹੜਾ ਇਹ ਸਮੋਸੇ ਵਗੈਰਾ ਤਿਆਰ ਕੀਤੇ ਜਾਂਦੇ ਆ। ਨਾਲ ਜੇ ਕਿਸੇ ਵੀਰ ਨੇ ਲੱਡੂ, ਬਰਫੀ, ਪਤੀਸਾ ਜਾਂ ਗੁਲਾਬ ਜਾਮਣ ਵਗੈਰਾ ਲੈਣੇ ਹੋਵੇ ਤਾਂ ਤੁਸੀਂ ਆ ਕੇ ਬਾਈ ਨਾਲ ਸੰਪਰਕ ਕਰ ਲਿਓ। ਬਾਈ, ਨੰਬਰ ਕਿੰਨਾ ਗੋਰੇ ਤੇਰਾ?
98726 96344।
ਇੱਕ ਵਾਰੀ ਹੋਰ ਬੋਲ ਦਿਓ।
98726 96344।
ਬਾਈ ਦਾ ਨੰਬਰ ਹੈ ਤੇ ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਨੇ ਸਮੋਸੇ ਵਗੈਰਾ ਮੰਗਾਉਣੇ ਹੁੰਦੇ ਆ, ਆਪਣਾ ਪੇਸਟਰੀ ਵਗੈਰਾ ਲੈ ਆਣੀ ਆ, ਤਾਂ ਬਾਈ ਕੋਲੇ ਆ ਕੇ ਤੁਸੀਂ ਲਿਆ ਸਕਦੇ ਹੋ। ਇੱਕ ਨੰਬਰ ਕੰਮ ਆ, ਬਹੁਤ ਹੀ ਸਫਾਈ ਦੇ ਨਾਲ ਜਿਹੜਾ ਇੱਥੇ ਸਮਾਨ ਆ ਜਿਹੜਾ ਰੱਖਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਭਰਾਵੋ, ਕੈਬਨਾਂ ਦੇ ਵਿੱਚ ਆ। ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇਹ ਦੁਕਾਨ ਤੋਂ ਸਮਾਨ ਖਰੀਦਣਾ।